ਲਓ ਜੀ ਬਾਈ, ਕੰਮ ਗਿਆ ਨਿਬੜ ਚਿੱਠੀ ਵਾਲਾ, ਪੇਟ ਪੂਜਾ ਹੋ ਗਈ। ਹੁਣ ਦੇਖੀਏ ਹੋਰ ਸਿਸਟਮ। ਬਾਈ, ਕੋਈ ਕੱਚ ਤਾਂ ਨਹੀਂ ਰਹੀ?
ਨਾ ਨਾ ਬਾਈ, ਪਤਾ ਬਾਈ।
ਲੈ ਭਾਈ, ਅੱਜ ਚੱਲੂ ਕੰਮ ਇੱਧਰ ਵੀ ਫਿਰ।
ਆਇਆ ਤੇਰੀ ਚਿੱਠੀ ਤੋਂ ਵੀ ਹੈ।
ਲਓ ਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਖੇਤਾਂ ਕੰਨੀ ਗੇੜਾ ਮਾਰਨ ਆਏ ਪਏ ਬਾਈ, 8 ਦਿਨ ਹੋ ਗਏ ਤੇ ਕਣਕ ਦਾ ਜੰਮ ਦੇਖਣ ਆਏ ਆ ਪਿੰਡ ਵਾਲੇ ਕੰਨੀ। ਬਾਈ ਟਾਈਮ ਨਹੀਂ ਲੱਗਿਆ, ਥੋੜਾ ਜਿਹਾ ਬਿਜੀ ਤੇ ਪਹਿਲਾਂ ਗੰਨੇ ਕੰਨੀ ਗਏ ਵੇ ਤੇ ਥੋੜਾ ਜਿਹਾ ਹੋਰ ਕੰਮ ਤੇ। ਤੇ ਨੇਤਰ ਬਾਈ ਨਾਲ ਕੰਨੀ ਵੀ ਜਾਣਾ ਬਾਈ ਅੱਜ, ਜਿਹੜੀ ਮਾਮੇ ਦੀ ਕੁੜੀ ਹੈ ਨੇਤਰ ਬਾਈ ਦੇ, ਉਹਦੇ ਵਿਆਹ ਦੀ ਬਾਈ ਅੱਜ ਸਹਿ ਚਿੱਠੀ ਹੈ, ਉੱਥੇ ਵੀ ਜਾ ਕੇ ਆਉਣਾ ਹੈ। ਤੇ 10:30 ਵਜੇ ਦਾ ਟਾਈਮ ਆ ਬਾਈ ਸਹਿ ਚਿੱਠੀ ਦਾ। ਉਹ ਤੇ ਪਹਿਲਾਂ ਬਾਈ ਤਿਆਰ ਹੋ ਗਏ ਤੇ ਨਹਾ ਕੇ ਖੇਤਾਂ ਕੰਨੀ ਗੇੜਾ ਮਾਰਨ ਆਏ ਆ। ਇੱਕ ਵਾਰ ਕਣਕ ਦਾ ਵੀ ਦੇਖ ਲਈਏ ਕਿਆ ਸਿਸਟਮ ਹੈ। ਵੀ ਹਾਲ ਦੀ ਘੜੀ ਦੇਖਣ 'ਚ ਬਾਈ ਵਧੀਆ ਲੱਗਦੀ ਆ ਵੀ ਐਨ ਇੱਕ ਨੰਬਰ ਆ। ਤੁਹਾਨੂੰ ਦਿਖਾ ਵੀ ਦਿੰਦੇ ਬਾਈ। ਆਪਾਂ ਮੋਟਰ 'ਤੇ ਪਹੁੰਚੇ ਪਿੰਡ ਵਾਲੀ ਪਰ, ਤੇ ਵਿਊ ਕਰੋ ਬਾਈ ਚੈੱਕ। ਪਿੰਡ ਡੈਰੀ ਪਿੱਛੇ ਵੀ ਦਿਖਾਉਂਗੇ ਤੁਹਾਨੂੰ। ਪਹਿਲਾਂ ਤਾਂ ਬੜੇ ਖੇਤ ਵਾਲੀ ਦੇਖੋ ਬਾਈ, ਹਰਿਆਲੀ ਮਾਰਨ ਲੱਗੀ ਖੇਤ ਦੇ ਵਿੱਚ। ਲਓ ਜੀ, ਚੱਲਦੀ ਹੈ ਤਿਆਰੀ ਉਧਰ ਵੀ। ਨੇਤਰ ਬਾਈ ਨਾਲ ਕਰਨੀ ਬਾਈ ਥੋੜਾ ਜਿਹਾ ਗੇੜਾ ਮਾਰਿਆ ਤੇ ਆਪਾਂ ਹਲੇ ਸਾਫ ਸਫਾਈ ਜਿਹਾ ਚੱਲਦਾ ਹੈ ਕੰਮ ਥੋੜਾ ਜਿਹਾ। ਇੱਧਰ ਸੰਦ ਭਾਂਡਾ ਬਾਈ ਪਿਆ, ਇਹ ਵੀ ਧੋਣਾ ਹਲੇ, ਹਲ ਸੁਹਾਗਾ ਧੋ ਕੇ ਐਨ ਟਿਕਾਣੇ ਲਾਉਣਾ ਹੈ। ਮੈਂ ਕਾਲੀ ਕਣਕ ਬੀਜ ਹੋ ਗਈ ਹੁਣ ਇਹਦੇ ਭਰੇ ਆ। ਅੱਜ ਵੀਰ ਨਾਲ ਹੀ ਥੋੜੇ ਜਿਹੇ ਬਿਜੀ ਤੇ ਬਾਈ, ਉਹਦੇ ਕਰਕੇ। ਉਹ ਸਾਹਮਣੇ ਨੇਤਰ ਬਾਈ ਨਾਲ ਦਾ ਘਰ ਬਾਈ, ਤੇ ਹੇਠਾਂ ਸਫਾਈ ਚੱਲਦੀ ਆ, ਛੋਟੂ ਲੱਗਿਆ ਪਤਾ ਝਾੜੂ ਝੂੜੂ ਜਿਹਾ ਲਾਉਣ। ਬਾਕੀ ਬਾਈ ਪਹਿਲੀ ਤਰੀਕ ਨੂੰ ਬੀਜੀ ਤੀ, ਸ਼ਾਮ ਹੋ ਗਈ ਤੀ, ਅੱਜ ਹੋ ਗਈ ਤਰੀਕ 9, ਵੀ 8 ਦਿਨ ਹੋ ਗਏ ਪੂਰੀ ਕਣਕ ਬੀਜੀ ਨੂੰ। ਐਨ ਰੂਹ ਖੁਸ਼ ਹੁੰਦੀ ਬਾਈ ਜੇ ਸਵੇਰੇ ਸਵੇਰੇ ਆ ਕੇ ਦੇਖੇ ਨਾ, ਦਾਣੇ ਦੇ ਉੱਪਰ ਪਾਣੀ ਟਿਕਿਆ ਹੁੰਦਾ ਵੀ ਪਤਾ ਲੱਗਦਾ ਵੀ ਹਾਂ ਐਨ ਟੌਪ ਦੀ ਕਣਕ ਜੰਮੀ ਹੈ। ਖੇਤ ਸਾਫ਼ ਆ, ਜੁੰਡੇ ਜਾਂਡੇ ਹੈ ਨਹੀਂ, ਤੁਹਾਨੂੰ ਪਤਾ ਵੀ ਫੁੱਲ ਵਾਹੀ ਕਰਕੇ ਬੀਜੇ ਆ। ਜੇ ਜੁੰਡੇ ਹੋਵੇ ਫਿਰ ਘੱਟ ਦਿਖਦੀ ਆ। ਹੁਣ ਐਨ ਜਿੰਨੇ ਵੀ ਖੇਤ ਆ ਬਈ ਇੱਧਰ ਸਾਡੇ ਮੂਹਰੇ ਵਾਲੀ ਸਾਈਡ, ਸਾਰਿਆਂ ਨੇ ਵਾਹ ਕੇ ਚੰਗੀ ਤਰ੍ਹਾਂ ਦੂਏ ਲੋਟੇ ਬੀਜੀ ਆ, ਵੀ ਸੁਪਰ ਸੀਟਰ ਵਾਲਾ ਕੰਮ ਨਹੀਂ ਹੈਗਾ। ਜਿਹੜਾ ਮੂਹਰੇ ਵਾਲਾ ਪਲਾਟ ਹੈ ਇਹਦੇ ਵਿੱਚ ਗਾਹਾਂ ਸੁਪਰ ਸੀਟਰ ਵਾਲਾ ਏ, ਵੀ ਐਨ ਵਧੀਆ ਕੰਮ ਹੋਇਆ ਪਿਆ। ਬਾਕੀ ਤੁਹਾਨੂੰ ਦਿਖਾਉਂਦੇ ਜੀ ਵੀਡੀਓ ਦੇ ਵਿੱਚ ਹੋਰ ਕਿਆ ਸਿਸਟਮ ਹੈ, ਵੀਡੀਓ ਦੇ ਨਾਲ ਬਣੇ ਰਹੋ। ਲਓ ਜੀ ਬਾਈ, ਜਿੱਦਾਂ ਆ ਦੇਖੋ ਤੂਈ ਦੇ ਉੱਪਰ ਪਾਣੀ ਟਿਕਿਆ ਪਿਆ। ਆਪਾਂ ਆਹ ਚੀਜ਼ ਦੀ ਗੱਲ ਕਰਦੇ ਤੇ ਵੀ ਕੱਲੀ ਕੱਲੀ ਤੂਈ ਦੇ ਉੱਪਰ ਪਾਣੀ ਟਿਕਿਆ ਪਿਆ। ਦੇਖੋ ਸਵੇਰ ਟਾਈਮ ਇਦਾਂ ਹੁੰਦਾ ਸਿਸਟਮ, ਐਨ ਲਾਈਨਾਂ 'ਚ ਕਣਕ ਜੰਮਦੀ ਬਾਈ। ਲੈ ਦੇਖੋ, ਦਿਨ ਪਰ ਦਿਨ ਹੁਣ ਖੇਤ ਭਰੀ ਜਾਣੇ ਬਾਈ, ਬਾਬੇ ਦੀ ਕਿਰਪਾ ਹੋਈ ਜਾਣੀ, ਕਿਉਂਕਿ ਬਾਬੇ ਨਾਨਕ ਦੀ ਖੇਤੀ ਹੈ ਬਾਈ ਇਹ, ਦਸਾਂ ਨੌਆਂ ਦੀ ਕਿਰਤ, ਜਿਹੜਾ ਕਰ ਗਿਆ ਉਹ ਤਰ ਗਿਆ ਬਾਈ। ਉਹ ਕੰਮ ਹੈ ਵੀ ਮਿਹਨਤ ਨਾਲ ਹੀ ਸਾਰਾ ਕੁਝ ਹੈ। ਜਿੰਨੀ ਮਿਹਨਤ ਕਰੋਗੇ ਬਾਈ, ਜਿੰਨੀ ਸੇਵਾ ਕਰੋਗੇ, ਉਨੀ ਉਹ ਫਸਲ ਨਿਕਲਦੀ ਹੈ। ਜੇ ਬੀਜ ਕੇ ਖੇਤਾਂ 'ਚ ਜਾਣਾ ਹੀ ਨਹੀਂ ਹੈਗਾ, ਫਿਰ ਤਾਂ ਇਹੋ ਜਿਹਾ ਹੀ ਕੰਮ ਹੁੰਦਾ ਏ। ਬਾਕੀ ਬਾਈ ਵਿਆਹਾਂ ਦਾ ਸੀਜ਼ਨ ਚੱਲ ਪਿਆ, ਉਹ ਭੈਣੀ ਪਿੰਡ ਵੀ ਲਾਗਲੇ ਵਿਆਹ। ਦੇਖੋ ਬੱਸ ਖੜੀ ਆ, ਜਾ ਰਹੀ ਬਰਾਤ। ਬਾਕੀ ਖੜ ਜਾ, ਆ ਦੇਖੋ ਜੀ, ਪੂਰਾ ਕੰਮ ਚੱਲਦਾ ਜੀ ਹੁਣ ਵਿਆਹਾਂ ਦਾ। ਆਹ ਮਹੀਨੇ ਹੁਣ ਜਿਹੜਾ ਪੂਰਾ ਵਿਆਹਾਂ ਦਾ ਜੀ। ਆਹ ਸਾਹਮਣੇ ਬਿੰਦਰ ਬਾਈ ਵਾਲੀ ਬਾਈ ਛੱਟੇ ਕੇ ਬੀਜੀ ਵੀ ਦੀ ਕਣਕ। ਲਓ ਜੀ ਬਾਈ, ਕਰੋ ਚੈੱਕ ਜੰਮ। ਅੱਠਵਾਂ ਦਿਨ ਆ ਬਾਈ, ਡੈਰੀ ਪਿੱਛੇ ਤੇ ਬਣਾ ਰਹੇ ਆਪਾਂ ਵੀਡੀਓ ਬਾਈ। ਇੱਕ ਨੰਬਰ ਕਣਕ ਜੰਮੀ ਆ ਬਾਈ ਅੱਠਵੇਂ ਦਿਨ। ਲੈ ਜਿੱਧਰ ਨੂੰ ਦੇਖਦੇ ਐਨ ਬਾਈ ਵਧੀਆ, ਰੂਹ ਖੁਸ਼ ਹੁੰਦੀ ਹੈ ਦਿਨ ਪਰ ਦਿਨ। ਸਾਰਾ ਜੰਮ ਵਧੀਆ ਬਾਈ। ਲਓ ਜੀ ਬਾਈ, ਆਹ ਲਸਣ ਆ ਜਿਹੜਾ ਬੀਜਿਆ ਤਾਂ ਇਹ ਹੈਗਾ ਦੇਸੀ ਲਸਣ। ਦੇਸੀ ਲਸਣ ਆ ਜਿਹੜਾ ਬਾਈ, ਇਹ ਛੇਤੀ ਨਿਕਲ ਜਾਂਦਾ ਥੋੜਾ ਜਿਹਾ। ਜਿਹੜਾ ਦੂਜਾ ਹੈ ਬਾਈ ਆ ਹਾਈਬ੍ਰਿਡ ਜਾਂ, ਇਹ ਥੋੜਾ ਜਿਹਾ ਲੇਟ, ਘੱਟੋ ਘੱਟ 15 ਦਿਨ ਲੈ ਲੈਂਦਾ ਬਾਈ ਜਿਹੜਾ ਹਾਈਬ੍ਰਿਡ ਲਸਣ ਆ। ਆ ਦੇਖੋ, ਹਲੇ ਵੀ ਕੋਈ ਲਸਣ ਨੇ ਤੂਈ ਤਾਈ ਨਹੀਂ ਕੱਢੀ ਹੈਗੀ, ਹਲੇ ਵਿੱਚੇ ਪਿਆ, ਗੁੰਮ ਪਿਆ ਇਹ। ਬਾਕੀ ਇਧਰ ਧਨੀਆ ਪਾਲਕ ਬੀਜੀ ਦੀ ਬਾਈ, ਮਿਹਨਤ ਕਰੀ ਤੀ। ਪਾਲਕ ਦੇਖੋ ਕਿਆ ਟੌਪ ਦੀ ਹੋਈ ਹੈ, ਤੇ ਨਾਲ ਧਨੀਆ ਪਾਲਕ ਜੋ ਵੀ ਹੈ, ਮੂਲੀਆਂ ਮਾਲੀਆਂ, ਐਨ ਵਧੀਆ ਕੰਮ ਹੈ ਇਹਦਾ ਵੀ। ਇੱਧਰ ਬਾਈ ਨੇ ਬਰਸੀਨ ਬੀਜਿਆ ਤਾਂ ਬਰਸੀਨ ਵੀ ਥੋੜੀ ਜਿਹੀ ਹਰਿਆਈ ਜੀ ਮਾਰਨ ਲੱਗ ਗਿਆ। ਬਾਕੀ ਮੋਟਰਸਾਈਕਲ ਬਾਈ ਸਟਾਰਟੇ ਰੱਖਣਾ ਪੈਂਦਾ, ਥੋੜਾ ਟਾਈਮ ਚੋਕ ਲਾਉਣੀ ਪੈਂਦੀ ਹੈ। ਸਿਆਲ ਆ ਗਿਆ ਹੁਣ, ਬੰਦ ਜਿਹਾ ਹੋਈ ਜਾਂਦਾ, ਨਹੀਂ ਝੂਟੇ ਜੇ ਮਾਰੀ ਜਾਂਦਾ। ਚੋਕ ਵਾਲਾ ਕੰਮ ਚੱਲ ਪਿਆ ਬਾਈ ਹੁਣ ਮੋਟਰਸਾਈਕਲਾਂ ਦਾ। ਲੈ ਭਾਈ, ਆਹ ਪਲਾਟ ਸਿੰਧੂ ਨੇ ਪੱਧਰਾ ਕਰਿਆ, ਕਿਵੇਂ ਆ?
ਵਧੀਆ ਜੀ ਵਧੀਆ, ਤੁਸੀਂ ਸੁਣਾਓ?
ਮੈਂ ਦਿਖਦਾ ਹੀ ਨਹੀਂ, ਬਹੁਤ ਟਾਈਮ ਹੋ ਗਿਆ। ਕਿ ਬਿਜੀ ਚੱਲਦੇ ਆ?
ਬਿਜ਼ੀ ਚੱਲਦੇ ਆ ਬਹੁਤ।
ਇਹਨੂੰ ਕਿੰਨਾ ਕਮਾਲ ਤਾ ਉਰੇ ਬਾਈ।
ਮਾਲ ਬਹੁਤ ਹੈ।
ਉਰੇ ਜਾਂ ਵਿਆਹ ਦਾ ਟੈਂਟ ਲਾ ਲਓ ਜਾਂ ਗੱਡੀਆਂ ਖੜਾ ਲਓ, ਪੂਰੀ ਜਗ੍ਹਾ ਹੁਣ।
ਲੋਹਾ ਹੀ ਬਹੁਤ ਆ ਉਰੇ।
ਹਾਂ ਬਾਈ, ਇੱਧਰ ਨੂੰ ਗੱਲ ਹੈ, ਸਿਸਟਮ ਸੈੱਟ ਹੈ ਹੁਣ ਬਾਈ। ਨਾ ਬਾਈ, ਗੱਲ ਰੁਕ ਗਈ ਸੀ ਵੀ ਇਹਦਾ ਪੱਧਰਾ ਕਰਨੇ ਵਾਲਾ ਸਿਸਟਮ।
ਕਾਹਦੀ? ਹਾਂ ਹਾਂ, ਪੱਧਰਾ ਕਰਤਾ, ਤੁਹਾਨੂੰ ਵਾਲੀਬਾਲ ਨੂੰ ਗਰਾਊਂਡ ਬਣਾ ਦੇਣਾ।
ਮੈਂ ਕਿ ਤੇਰਾ ਮਾਲ ਚੱਕ ਲੈ ਗਿਆ ਰੇ।
ਵਧੀਆ ਫਿਰ, ਵਧੀਆ। ਸਫਾਈ ਕਰਕੇ ਦੇ ਦਿੱਤੀ ਇਹਨੂੰ ਵਧੀਆ ਐਨ।
ਹੋਰ ਕੀ ਚਾਹੀਦਾ ਬਾਈ? ਬਹੁਤ ਵਧੀਆ ਜਗ੍ਹਾ ਬਣ ਗਈ ਹੁਣ ਵੀ, ਛੋਟਾ ਮੋਟਾ ਪ੍ਰੋਗਰਾਮ ਜਿੱਕਣਾ ਮਰਜ਼ੀ ਕਰੀ ਜਾਓ ਕਿ ਨਾ, ਚਾਹ ਗੱਡੀਆਂ, ਟਰੈਕਟਰ, ਗੰਨੇ ਦਾ ਟਰਾਲਾ, ਜੋ ਮਰਜ਼ੀ ਖੜਾਈ ਜਾਓ।
ਹਾਂ, ਟਰਾਲਾ ਮੁੜਦਾ ਹੋ ਗਿਆ ਯਾਰ ਰੋਡ ਤੇ।
ਦਿਹਾੜੀ ਲੱਗ ਗਈ,
ਡੇਢ ਦਿਹਾੜੀ ਲੱਗ ਗਈ।
ਕਰ ਫੋਨ ਉਹਨੂੰ ਕਿ ਆ ਜਾ। ਲੈ ਭਾਈ, ਅੱਜ ਚੱਲੂ ਕੰਮ ਇੱਧਰ ਵੀ ਫਿਰ।
ਆਇਆ ਤੇਰੀ ਚਿੱਠੀ ਤੋਰੀ ਹੈ।
ਲਓ ਜੀ ਬਾਈ, ਕੰਮ ਗਿਆ ਨਿਬੜ ਚਿੱਠੀ ਵਾਲਾ, ਪੇਟ ਪੂਜਾ ਹੋ ਗਈ। ਹੁਣ ਦੇਖੀਏ ਹੋਰ ਸਿਸਟਮ। ਬਾਈ, ਕੋਈ ਕੱਚ ਤਾਂ ਨਹੀਂ ਰਹੀ?
ਨਾ ਨਾ, ਵਾਹਿਗੁਰੂ ਫਤਿਹ, ਵਾਹਿਗੁਰੂ ਫਤਿਹ ਬਾਈ। ਐਨ ਫੁੱਲ ਕਰੀਏ ਜੀ ਅਮਨੇ ਨੇ ਸੇਵਾ, ਸਾਰਾ ਕੁਝ ਇਹਦੇ ਹੀ ਹੈ ਜੀ।
ਬਾਈ ਇਹ ਆ ਸਾਡਾ ਰਿਸ਼ਤੇਦਾਰ।
ਬਹੁਤ ਵਧੀਆ ਸੇਵਾ ਕਰੀ ਹੈ ਜੀ ਇਹਨੇ ਸਾਰੇ ਨਗਰ ਦੀ ਪਿੰਡ ਦੀ।
ਹੋਰ ਰਿਸ਼ਤੇਦਾਰ ਜਾਣਾ ਐਤਕੀ ਜੋਹੜ ਜੀ ਨੂੰ ਮੇਲੇ ਨੂੰ?
ਹਾਂ ਜੀ, ਦੇਖੂਗੇ, ਉਹ ਤਾਂ ਹਲੇ ਪਿਆ ਜੀ ਟਾਈਮ।
ਅਗਲੇ ਸਾਲ, ਆਹ ਸਾਲ ਕਿ ਅਗਲੇ ਮੈਂ ਕਿਹਾ ਜਾਣਾ ਜਾਣਾ ਮੇਲੇ ਨੂੰ ਐਤਕੀ, ਟਰਾਲੀ ਟਰਾਲੀ ਲੈ ਕੇ ਜਾਣੀ ਹੈ।
ਆਹੀ ਸਾਲ ਟਰਾਲੀ ਲੈ ਕੇ। ਹਾਂ, ਜੇ amana ਚੱਲੂਗਾ ਜੀ ਤਾਂ ਹੈ।
ਨਾ ਨਾ, ਲੈ ਕੇ ਜਾਣਾ ਤੈਨੂੰ ਮੈਂ।
ਕਿਤੇ ਉੱਥੇ ਜਾ ਕੇ ਮੁੜੇ ਆਉਂਦਾ ਨਾ ਇਹ।
ਸੱਤਵਾਂ ਕਰਨਾ ਹੈ।
ਲਓ ਜੀ ਬਾਈ, ਸਭ ਤੋਂ ਮੋਟਾ ਬਰਗਰ ਖਾਦਾ ਏ। ਮੈਂ ਕਿੱਥੇ ਆ?
ਰੈਦ ਕੋਲ ਟੱਪ ਜੇ।
ਖੈੜ ਕੋਲ ਟੱਪ ਕੇ ਬਾਈ ਬਣਾਉਂਦਾ ਬਾਈ ਮੋਟਾ ਬਰਗਰ। ਰੁਪਈਏ 40 ਦਾ ਐਂਡ ਗੱਲਬਾਤ ਹੁੰਦੀ ਹੈ। ਇੱਕ ਬਰਗਰ ਹੀ ਦੱਸ ਦਿੰਦਾ। ਮੈਂ ਕਹਿੰਦਾ ਸਾਲੇ ਹੋ ਗਿਆ ਖਾਦੇ ਨੂੰ ਰੇ ਬਰਗਰ। ਦੇਗਾ ਹੀ ਆਉਂਦਾ ਬਾਈ ਨਿਊਡਲਾਂ ਦਾ, ਸਾਰਾ ਹੀ ਲੱਗ ਜਾਂਦਾ ਫਿਰ। ਬਾਈ ਇੱਕ ਗੱਲ ਹੈ, 855 ਦੂਰ ਤੇ ਹੀ ਸੁਣਦਾ ਇਹਦੀ ਬਾਜੀ ਇਹ ਜੀ ਨਾ।
ਆਵਾਜ਼ ਇਦਾਂ ਹੀ ਆ। ਚੌਰਸ ਸ਼ੋਅ ਚ ਵਧੀਆ ਲੱਗਦਾ ਇਹ।
ਮੈਂ ਤਾਂ ਤੇਰੇ ਘਰ ਗਿਆ, ਤੇਰੇ ਮੁੰਡੇ ਨੇ ਗੱਡੀ ਦਾ ਰੇਲਾ ਬਣਾਇਆ ਪਿਆ, ਕਿੱਥੇ ਤੇ ਲਿਆਇਆ ਉਹ?
ਹਾਂ,
ਭੱਜਦੀ ਬਹੁਤ ਹੈ
ਉਹ ਬਾਂਟੀ ਲੈ ਕੇ ਦਿੱਤੀ
ਉਹ ਪੂਰੀ। ਅੱਜ ਮੋਟਰਸਾਈਕਲ ਕੱਢਿਆ ਨਵਾਂ।
ਕੱਢ ਲਿਆ ਅੱਜ ਕਰਾਲੀ ਨੂੰ ਵੇਚਦੇ ਭਰੇ ਗਏ ਤੇ
ਹਾਂ ਹਾਂ, ਮੈਂ ਨਵਾਂ ਏ, ਦੂਆ ਘੱਟ ਭੱਜਦਾ, ਇਹ ਜ਼ਿਆਦਾ ਭੱਜਦਾ ਏ।
ਇਹ ਜ਼ਿਆਦਾ ਵਾ, ਤੋਰਾ ਜ਼ਿਆਦਾ ਇਹਦਾ।
ਮਾਮੇ ਬਹੁਤ ਮਿਲੇ ਉੱਥੇ, ਫਿਰ ਮੈਂ ਨੂੰ ਫੜਾ ਦਿੰਦਾ ਤਾਂ ਮੈਂ ਤੁਰ ਕੇ ਹੋ ਲੈਂਦਾ ਤਾਂ।
ਅੱਛਾ, ਉਹਦੇ ਕਰਕੇ, ਹੈਲਮਟ ਕਰਕੇ।
ਹਾਂ ਬਾਈ ਆਏ ਆ ਸਰਦਾਰ ਬੰਦੇ ਨੂੰ ਫਿਰ ਘੇਰਦੇ ਨਹੀਂ ਹੈਗੇ, ਫਿਰ ਐ ਥੋੜੀ ਦੂਰ ਗਾਹਾਂ ਜਾ ਕੇ ਬਹਿ ਜਾਓ, ਨਹੀਂ ਆਨਲਾਈਨ ਫਿਰ ਘੁੱਗ ਜੀ ਮਾਰ ਦੇਣੀ ਉਹਨਾਂ ਨੇ।
ਹਾਂ
ਯਾਰ ਚਮਕੌਰ ਸਾਹਿਬ ਜਾਣਾ ਦਾ ਪੂਰੀ, ਸ਼੍ਰੀ ਚਮਕੌਰ ਸਾਹਿਬ।
ਹਾਂ, ਇਹ ਪੰਗਾ। ਚੱਲੂਗੇ ਸ਼ਾਮ ਨੂੰ।
ਯਾਰ ਤੁਸੀਂ ਗੰਨਾ ਕਾਹਦੇ ਪਾਈ ਜਾਂਦੇ ਡੰਗਰ ਆ, ਹੁਣ ਤੁਸੀਂ ਕੀ ਕਰਨਾ?
ਗੰਨਾ ਹੁਣ ਹਰਾ ਹੈ ਨਹੀਂ, ਉਹ ਇਹੀ ਚੱਲਣਾ।
ਹਾਂ ਮੈਂ ਕਿਹਾ 85 ਗੰਨਾ ਬੀਜਿਆ ਵਿੱਚ ਮਿਕਸ, ਇਹ ਲਕੋ ਕੇ ਲਾਇਆ ਵਾ ਤਾਂ
ਆਹ 85 ਦਾ ਦੋ ਕਿਆਰੇ। ਹਾਂ, ਆ ਦੋ 85 ਦੇ, ਇਹਦੇ ਗਿਰ ਗਿਆ, ਆਲ ਮਾਲ ਜਿਹਾ ਹੋ ਗਿਆ। ਆਹ ਤਕੜਾ ਇਹਨੇ, ਆਹ ਪੂਰਾ ਖੜਾ।
ਪਹਿਲਾਂ ਯਾਰ ਪੂਰੀ ਉਧਰ ਨੇਤਰ ਬਾਈ ਇਹਨਾਂ ਦੇ ਗਏ ਤੇ ਉਹਨਾਂ ਦੇ ਪ੍ਰੋਗਰਾਮ ਤਾਂ ਠੀਕ ਰਿਹਾ ਕਿ ਨਹੀਂ ਬਾਈ?
ਹਾਂ ਹਾਂ, ਵਧੀਆ ਹੋ ਗਿਆ ਯਾਰ।
ਪਰ ਜਗ੍ਹਾ ਬਹੁਤ ਵਧੀਆ ਬਣ ਗਈ ਉਹ।
ਉੱਥੇ ਬਈ ਤੈਨੂੰ ਦੱਸਿਆ ਨਹੀਂ ਤਾਂ ਮੈਂ ਜਗ੍ਹਾ ਚੌਰਸ ਐਨ ਬਣ ਗਈ ਉਹ। ਪਹਿਲਾਂ ਇੱਟਾਂ ਉੱਟਾਂ ਜਿਹਨੂੰ ਸਾਰੀ ਚੱਕਦੇ ਉਹਨਾਂ ਨੇ ਟੋਟਲੀ।
ਟੈਂਟ ਲੱਗ ਜੂ ਪੂਰੀ,
ਹੁਣ
ਜੇ ਟੈਂਟ ਲਾਉਣਾ ਹੋਵੇ ਘਰ ਰਾਜੇ ਬਾਈ ਨੇ ਕਰਨਾ ਮੁੰਡੇ ਦਾ ਗਾਂ
ਆਪਣਾ ਲੱਗ ਜਾਣਾ, ਇਹਦੇ ਸਿਰੇ ਪਟੈਂਟ ਲੱਗਣਾ ਹੁਣ ਐਨ।
ਐਨ ਵਧੀਆ।
ਹਾਂ, ਨਾਲੇ ਪੱਧਰਾ ਹੋ ਗਿਆ ਹੁਣ।
ਦਿਹਾੜੀਆਂ ਤਾਂ ਲੱਗ ਗਈਆਂ ਦੋ ਭਾ, ਗੱਲ ਬਣ ਗਈ ਪਾਪਾ ਜੀ ਦੇ ਗਾਣੇ।
ਹਾਂ, ਐਨ ਵਧੀਆ ਬਣ ਗਿਆ।
ਤੇਰਾ ਹੁਣ ਨਿਬੜ ਗਿਆ ਕਿ ਰਹਿ ਗਿਆ ਹਲੇ?
ਮੇਰਾ ਚੱਲਦਾ ਆ ਦੇਖ।
ਓ ਯਾਰ ਫੇਰ ਮੈਂ ਹੋਰ ਪਾਸੇ ਜਾਣਾ ਹੈ, ਫੇਰ ਕੰਮ ਲੇਟ ਹੈ, ਤੇਰਾ ਔਖਾ ਕੰਮ ਹੈ, ਫੇਰ ਮੈਂ ਬੰਦਾ ਹੋਰ ਦੇਖਾਂ।
ਹਾਂ, ਮੈਂ ਗੰਨਾ ਲੱਦਣਾ ਫਿਰ।
ਰੋਟੀ ਰੋਟੀ ਹੈਗਾ, ਸਮਾਨ ਜਿਹਾ ਲਿਆਉਣਾ ਥੋੜਾ ਜਿਹਾ।
ਤੈਂ ਕਿ ਲੈਣਾ ਚਮਕੌਰ ਤੇ? ਅੱਛਾ,
ਭਾਈ ਗੰਨੇ ਕਰਕੇ ਬੂਟੇ ਹੋ ਗਏ ਨੇ ਆ ਤੇਰੇ, ਬੂਟੇ ਤੋੜ ਦਿੰਦੇ ਸੀ ਨਿਆਣੇ।
ਇਹ ਉਹ ਨਿਆਣੇ ਨਹੀਂ ਤੇ ਤੋੜਨੇ।
ਹਾਂ
ਇਹ ਜਾਂ ਪਾਣੀ ਆਉਂਦਾ, ਉਹ ਪਾਣੀ ਨੇ ਗੇਰਨੇ ਤੇ ਗੰਨੇ ਕਰਕੇ ਖੜ ਗਏ ਇਹ ਵਿੱਚ। ਪਾਣੀ ਤੈਨੂੰ ਪਤਾ ਐਤਕੀ ਬਹੁਤ ਚੱਲਿਆ।
ਇਹ ਬਾਈ 8 9 ਪਤਾ ਨਹੀਂ ਕਿਹੜੀ ਛਿੱਟੀ ਤੀ, ਪਤਾ ਨਹੀਂ 11 12।
ਆਹ 9 ਆ, ਆਹ 9 ਆ, ਉਹ ਪਰਾਂ 10 ਆ।
ਹਾਂ ਇਹ ਛਿੱਟੀ ਲਿਆਏ ਤੇ ਵੀ ਚੱਲ ਗਈ।
ਆਹ ਦੋ ਲੈਣਾ 9 ਦੀਆਂ
ਪਰ ਆਏ ਆ ਬਾਈ, ਜੇ ਨਗ ਜੇ ਪੈ ਜਾਵੇ ਨਾ ਫਿਰ ਸਵਾਦ ਨਹੀਂ ਹੈਗਾ, ਜੇ ਨਗ ਪੂਰੇ ਹੋਵੇ ਫਿਰ ਰੇਟ ਵੀ ਲੱਗਦਾ ਹੈ, ਜੇ ਉਹੀ ਹੈੜਾਂ ਜੀ ਹੋਵੇ ਫਿਰ ਨਹੀਂ ਲੱਗਦਾ ਕਿ ਨਹੀਂ।
ਨਾ ਰੇਟ ਵੀ ਲੱਗਦਾ। ਫੇਰ ਨਹੀਂ ਕੋਈ ਫਰਕ ਪੈਂਦਾ।
855 ਨਾ ਇਹ ਕਿੰਨਾ ਰੇਟ ਦੋ ਚ ਬਈ 3 ਸਪੀਡ ਆ ਬਾਈ, ਇਹ ਵੀ ਪਸੰਦ ਦੀ ਗੇਮ ਹੈ ਪੂਰੀ।
855। ਹਾਂ, ਜਿਹਨੂੰ ਜਿਹੜਾ ਟਰੈਕਟਰ ਪਸੰਦ ਆ ਬਈ ਉਹੀ ਲੈਂਦਾ ਬੰਦਾ।
ਕਿਸੇ ਨੂੰ ਮਹਿੰਦਰਾ ਪਸੰਦ, ਕਿਸੇ ਨੂੰ ਕੋਈ ਪਸੰਦ।
ਕਿਸੇ ਨੂੰ ਹੌਲੈਂਡ ਸਾਡੇ ਮੁੰਡੇ ਮੰਗਣਾ।
ਉਹਨੂੰ ਹਾਲੈਂਡ ਵਧੀਆ।
ਪੂਰੀ ਮੈਸੀ ਲਈ ਅਸੀਂ ਟਰੈਕਟਰ।
ਮੈਕਸੀ ਵੀ ਠੀਕ ਆ।
ਅਮਨ ਵਾਲਾ ਟਰੈਕਟਰ ਚਲਾ ਕੇ ਦੇਖਣਾ ਬਾਈ, ਮੈਸੀ ਟਰੈਕਟਰ 254 ਵਧੀਆ ਲੱਗਿਆ।
ਬਾਹ ਕੇ ਦੇਖ ਲਈ, ਬਾਹ ਕੇ ਦੇਖ ਲਈ।
ਹਾਂ, ਜੇ ਲੋਟ ਲੱਗਿਆ ਅਮਨ ਵਾਲੇ ਵਰਗਾ ਲਿਆਉਣਾ, ਨਾਲੇ ਸਸਤਾ ਏ।
ਹਾਂ, ਮੈਂ ਕਿਹਾ
8,40,000 ਮੰਗਦੇ, 8.30 ਤੂੰ ਨੂੰ ਮਿਲ ਜਾਣਾ ਬਾਈ ਮੈਸੀ।
8 8 8 ਨੂੰ ਮੰਨ ਜਾਣਾ ਮੈਂ, 8 8.25 ਨੂੰ।
ਮਾੜਾ ਤਾਂ ਨਹੀਂ ਯਾਰ। 4.5 ਤੱਕ ਮੇਰਾ ਚਲੇ ਗਿਆ, 4 4.5 ਤੱਕ ਕਿਆ ਪੈਣਾ ਪਿੱਛੇ, ਕੁਛ ਵੀ ਨਹੀਂ ਪੈਣਾ ਹੈ।
ਹੁਣ ਦੇ ਦੇਣਾ, ਦੇ ਦੇਣਾ।
ਦੇ ਲੈਣਾ ਫਿਰ ਆਪਾਂ ਮੈਸੀ ਲਿਆਉਣਾ। ਠੀਕ ਆ ਪੂਰੀ, ਨਾਲੇ ਛੋਟਾ ਜਿਹਾ ਏ।
ਠੀਕ ਆ।
ਮੈਂ ਤਾਂ ਯਾਰ ਇੱਕ ਦੇਖਿਆ 4x4 tractor ਹੈ ਜਹਾ, ਮੰਜੀ ਲਾ ਕੇ ਬਾਈ ਜਾਂ ਪਤਾ ਹੀ ਨਹੀਂ ਹੈਗਾ, ਟੂ ਵੀਲ ਸਲਿੱਪ ਕੱਢੀ ਜਾਂਦਾ।
ਹਾਂ, ਇਹ ਨਹੀਂ ਟੂ ਵੀਲ ਦਾ ਤਾਂ ਆਹੀ ਹੈ ਫਿਰ, ਉਨੇ ਹੀ ਫਾਲੇ ਡੂੰਘੇ ਲਾਉਂਦੇ ਆ ਇਹ 4x4।
ਹਾਂ ਆ ਬਾਈ, ਮੈਂ ਫਾਲਿਆਂ ਪਰ ਵੀ ਜੱਜਮੈਂਟ ਜੀ ਲਾ ਲਈ, ਜ਼ਿਆਦਾ ਡੂੰਘੇ ਲਾਉਂਦਾ ਟਰੈਕਟਰ ਰਾਟ ਪਾਉਂਦਾ ਏ, ਉਹੀ ਹਾਲ 4x4 ਪਾਇਆ ਹੋਵੇ ਪਤਾ ਹੀ ਨਹੀਂ।
ਉਹਨੂੰ ਪਤਾ ਹੀ ਨਹੀਂ ਲੱਗਦਾ, ਉਹਨੂੰ ਤਾਂ ਜਿੱਥੇ ਮਰਜ਼ੀ ਗਏ ਡੰਡਾ ਢਿੱਲਾ ਟਾਈਟ ਕਰਨੇ ਦੀ ਲੋੜ ਹੀ ਨਹੀਂ।
ਜਿੰਨੇ ਮਰਜ਼ੀ ਦਾ ਨਾ ਮੋੜ 'ਪਾ ਬ੍ਰੇਕ ਦੱਬਣੇ ਦੀ ਲੋੜ।
ਹਾਂ,
ਤਾਂ ਹੀ 4x4 ਦਾ ਬਾਈ ਖੇਤ ਮਾ ਛੋਟੇ ਦਾ ਖਰਚਾ ਘੱਟ ਹੈ।
ਛੋਟੇ ਦਾ।
ਹਰੇਕ ਹੀ ਜ਼ਿਮੀਦਾਰ ਫਿਰ 4x4 ਲੈਣ ਲੱਗ ਗਿਆ, ਇੱਕ ਵਾਰ ਲੈ ਕੇ ਨੀਚੋ ਹੈ ਕਿ ਨਹੀਂ।
ਫਿਰ ਤਾਂ ਨੀਚੋ ਆ, ਫਿਰ ਤਸੱਲੀ ਆ।
ਸਾਡੇ ਬਾਈ ਲਾਗਲੇ ਪਿੰਡ ਹੈ ਸਰਪੰਚ, ਉਹਨਾਂ ਨੇ ਛੋਟਾ ਲਿਆ ਵਾ ਜੌਂਡੀਅਰ 4x4 ਵੀ ਇੰਨਾ ਕੁ ਕੰਮ ਲੈ ਲਿਆ ਪਤਾ ਹੀ ਨਹੀਂ ਹੈਗਾ।
ਉਹਨਾਂ ਨੇ ਤਾਂ ਕੱਦਾ ਫ੍ਰੀ ਕਰਿਆ।
ਨਾਲੇ 575 ਜਿੰਨਾ Diesel ਖਾਂਦਾ ਹੋਣਾ ਕਿ ਨਹੀਂ?
ਹਾਂ, ਉਹਨਾਂ ਨੇ ਤਾਂ ਕੱਦਾ ਫ੍ਰੀ ਕਰਿਆ। ਹੂੰ, ਉਹ ਤਾਂ ਠੀਕ ਆ।
ਠੀਕ ਨਹੀਂ ਪੂਰੀ? ਅਮਨ ਵਾਲਾ ਟਰੈਕਟਰ ਤਾਂ ਨਹੀਂ ਮਾੜਾ ਯਾਰ।
ਅਮਨ ਵਾਲਾ ਵੀ ਮਾੜਾ ਨਹੀਂ, ਮੈਸੀ ਵਧੀਆ ਮੈਸੀ।
ਹੈਂ, ਬਾਕੀ ਚਲਾਇਆ ਚਲੂਇਆ ਤਾਂ ਹੈ ਨਹੀਂ ਬਾਈ, ਮੈਸੀ ਦੱਸਿਓ ਕਿਵੇਂ ਆ।
ਹੂੰ, ਚਲਾ ਕੇ ਜਾਂ ਆਪਾਂ ਨੇ ਦੇਖਿਆ ਤਾਂ ਹੈਗਾ ਤਾਂ ਬਾਹ ਕੇ ਦਬਾ ਕੇ ਦੇਖਿਆ ਤਾਂ ਵਧੀਆ ਤਕੜਾ ਟਰੈਕਟਰ।
ਹਾਂ, ਤਕੜਾ ਟਰੈਕਟਰ ਹੈ ਭਾਈ ਯਾਰ। ਡੈਮੋ ਦੇਣਾ ਇਹ ਆ ਜਾਂ ਰੂਹ ਖੁਸ਼ ਹੋ ਗਈ ਤਵਿਆਂ ਨੂੰ ਬਾਈ, ਸਿਆਣੇ ਨਾ ਪਲਾਉ ਪਾਏ ਤੇ ਪਲੌਆਂ ਨੂੰ ਵੀ,
ਹਾਂ, ਪਲਾਓ ਪਲਾਓ ਦੇ ਲੈ ਕਿੰਨੇ ਪੱਟੇ ਪੱਟੇ ਵੇ ਤੇ ਪਲਾਓ ਦੇ ਲੈ ਡੂੰਘੇ।
ਪਲੌਆਂ ਨੂੰ ਬਾਈ ਬੇਟ ਵੀ ਨਹੀਂ ਪਾਇਆ, ਨਿੱਗਰ।
ਨਿੱਗਰ ਆ ਟਰੈਕਟਰ।
ਵੈਸੇ ਜੱਚਦਾ ਪੁਰਾਣੀ ਸ਼ੋਅ 'ਚ ਆ, ਜਿਹੜੇ ਹੁਣ ਗੋਲ ਉਹ ਘੱਟ ਜੱਚਦੀ,
ਉਹ ਥੋੜਾ ਜਿਹਾ ਉਹਦੇ ਨਾਲ 2 ਲੱਖ ਰੁਪਏ ਡਿਸਕਾਊਂਟ ਕਰਿਆ ਵਾ ਉਹਦੇ ਪਰ ਗੋਲ ਪਰ।
ਉਹ ਫਿਰ ਵਿਕਦਾ ਨਹੀਂ ਹੋਣਾ।
ਹਾਂ, ਉਹਦੇ 'ਤੇ ਲੱਖ ਕਰਿਆ ਵਾ ਤਾਂ, ਉਹਦੇ 'ਤੇ ਲੱਖ ਕਰਿਆ ਵਾ ਡਿਸਕਾਊਂਟ ਉਹਨਾਂ ਨੇ।
ਉਹੀ ਚੱਕਰ ਹੈ ਵੀ ਇੰਜਣ ਉਂਜਣ ਸਾਰਾ ਕੁਝ ਸੇਮ ਆ, ਸ਼ੋਅ ਦਾ ਫਰਕ ਪੈ ਗਿਆ ਨਹੀਂ।
ਉਹ 'ਚ ਫਰਕ ਪੈ ਗਿਆ। ਹਾਂ,
ਚੱਲ ਪੂਰੀ ਗੰਨਾ ਹੋ ਰੱਖੂਗੇ ਮੁੱਢ।
ਨਹੀਂ ਨਹੀਂ, ਆਹ ਦੋ ਤਾਂ ਚੱਕ ਦੇਣੇ ਕਿਆਰੇ ਆ, ਮੂਰੇ ਮੂਰੇ ਰਹਿਣ ਦੇਣੇ ਤਿੰਨ ਕਿਆਰੇ।
ਹਾਂ, ਇਹ ਮਾੜਾ ਤਾਂ ਨਾਲੇ ਇੱਧਰ ਤੇ ਧੁੱਪ ਲੱਗਦੀ ਹੈ, ਕਿਆ ਚੱਕਰ ਤੱਕ ਪਾਣੀ ਪਈ ਗਿਆ।
ਆਹ ਤਾਂ ਮਾੜਾ ਤਾਂ। ਕਿੱਧਰ ਤੇ? ਇੱਧਰ ਤੇ ਉਹ ਪਾਣੀ ਉਧਰ ਖੇਤ ਦਾ ਪਾਣੀ ਆ ਜਾਂਦਾ ਚੜ ਕੇ।
ਹਾਂ ਅੱਛਾ, ਇਹ ਬਾਈ ਇਹ ਖੇਤ ਇਦਾਂ ਨੇ ਨਾ, ਉਹ ਉੱਥੇ ਇੱਕ ਰਸਤਾ ਬਣ ਗਿਆ, ਨਹੀਂ ਤਾਂ ਇੱਥੇ ਨੂੰ ਪਾਣੀ ਫੁੱਲ ਚੱਲੇ ਕਰਦਾ ਚੌਈਆਂ ਮਾ।
ਇਹ ਸਾਰੀ ਚੱਲੀ ਜਾਂਦਾ ਪਾਣੀ ਇੱਥੇ ਨੂੰ ਹੋ ਕੇ ਲੰਘਦਾ। ਉਹ ਸਾਹਮਣੇ ਦੇ ਪੈਪ ਗੱਡਿਆ ਵਾ, ਉਹ ਮਾਤਾ ਰਾਣੀ ਦੇ ਖੰਭੇ ਦੇ ਸਾਹਮਣੇ ਦੇ।
ਕਿੱਥੇ ਮੈਨੂੰ ਹੁਣ ਮੈਂ ਸਮਝਿਆ ਨਹੀਂ।
ਉਹ ਦੇਖ ਸੰਜੂ ਔਰ ਦੇ ਆਹ ਖੰਭਾ ਕਿ ਨਹੀਂ ਕੱਢਿਆ, ਉਹ ਸਿੱਧਾ ਦੇਖ, ਉਹ ਉਹਦੇ ਪੈਪ ਦੇ
ਹਾਂ ਲੈ ਇਹਦੇ ਮੈਂ ਦਿਖਾ ਕਿੱਥੇ। ਹਾਂ, ਐਨ ਪੈਪ ਵੱਜਿਆ ਤੇ ਲੰਨ ਗਿਆ ਕਿ ਨਹੀਂ।
ਹਾਂ, ਉਹ ਦੇ ਹਾਂ, ਉਹ ਉਹਦੇ ਪੈਪ ਕੱਢਿਆ। ਉਹ ਜਿਹੜੀ ਜੱਦੀ ਉਹ ਪੱਕੀ ਬਣੀ ਆ, ਜੱਦਾ ਪਾਣੀ ਇੱਧਰ ਨੂੰ ਘਟ ਗਿਆ।
ਪਹਿਲਾਂ ਤਾਂ ਨਹੀਂ ਦਮ ਤੋੜ ਦਿੰਦਾ ਤਾ, ਹੁਣ ਰਸਤਾ ਵੀ ਬਦਲਿਆ, ਜੱਗੇ ਦੇ ਘਰ ਕੰਨੀ ਹੋ ਗਿਆ ਕਿ ਨਹੀਂ।
ਪਹਿਲਾਂ ਦਮ ਤੋਂ ਪਹਿਲਾਂ ਤਾਂ ਬਹੁਤ ਪਾਣੀ ਚੱਲਦਾ। ਹਾਂ, ਉਹ ਪਰਾਂ ਹੀ ਜਾਂਦਾ ਪਾਣੀ ਹੁਣ ਸਾਰਾ। ਹਾਂ, ਉੱਪਰ ਦੇ ਖੇਤਾਂ ਨੂੰ ਨਿਕਲ ਗਿਆ,
ਕੰਮ ਤਾਂ ਉਹੀ ਹੈ ਬਾਈ ਜ਼ਿਮੀਂਦਾਰਾਂ ਦੇ ਵਿੱਚੇ ਕੋਈ ਜ਼ਿਮੀਂਦਾਰ ਕਣਕ 'ਚ, ਬਸ ਵੈਸੇ ਕਣਕ ਦਾ ਤਾਂ ਮੇਰੇ ਹਿਸਾਬ ਨਾਲ 80% ਤਾਂ ਬੀਜੇ ਹੋ ਗਈ, ਨਿਬੜ ਗਿਆ।
ਨਿਬੜ ਗਿਆ, ਨਿਬੜ ਗਿਆ। ਹੁਣ ਤਾਂ ਜਿਹੜੇ ਰੌਣੀ ਰੂਣੀ ਕਰੇ ਵੇ ਤੇ ਉਹੀ ਫਸੇ ਵੇ ਆ, ਬਾਕੀ ਤਾਂ ਨਿਬੜ ਗਿਆ।
ਉਹ ਵੀ ਫਸੇ ਪਏ ਆ, ਉਹ ਵੀ ਪਛਤਾਉਂਦੇ ਹੋਣੇ ਵੀ ਲੇਟ ਹੁੰਦਾ ਕੰਮ।
ਹਾਂ,
ਦੇਖ ਨਹੀਂ ਹੁੰਦਾ ਦੂਜੇ ਦਾ ਖੇਤ ਵਿਹਲਾ ਬੀਜਿਆ ਵਾ ਦੇਖ ਕੇ
ਦੂਏ ਦੀ ਜੰਮੀ ਖੜੀ, ਇੱਕ ਨੇ ਬੀਜਣਾ।
ਕਿ ਨਹੀਂ, ਫਰਕ ਪੈ ਜਾਂਦਾ ਇਸ ਚੀਜ਼ ਦਾ।
ਫਰਕ ਤਾਂ ਹੈਗਾ।
ਦੇਖੋ ਦੇਖੀ, ਪਰ ਮੈਂ ਰਸਾਨਾ ਚਾਚਾ ਚੰਡੀਗੜ੍ਹ ਕੰਨੀ ਗਏ ਵੱਲੋਂ ਮਾਜਰੇ ਬਨੀਗੜ੍ਹ, ਉੱਥੇ ਰੌਣੀ ਕਰਦੇ ਹਲੇ, ਕਿਆ ਚੱਕਰ ਆ ਪਤਾ ਨਹੀਂ।
ਉਧਰ ਲੇਟ ਬੀਜਦੇ ਆ, ਉਧਰ ਜੀਰੀ ਵੀ ਲੇਟ ਸ਼ੁਰੂ ਕਰਦੇ ਆ।
ਦੇਖ ਲੈ ਮੈਂ ਸਾਡੇ ਕੰਨੀ ਦਾ ਸਿਸਟਮ ਵੀ ਹੋਰ ਆ।
ਹਾਂ,
ਪੂਰੇ ਗੰਨੇ ਵਾਲਾ ਤਾਂ ਬਾਈ ਅਸੀਂ ਚੰਡੀਗੜ੍ਹ ਜਾਏ, ਕੁਛ ਨਹੀਂ ਕੰਮ ਹੈਗਾ। ਜੇ 20-30 ਰੁਪਏ ਵੱਧ ਲਾਦੇ ਆ ਤਾਂ ਖੱਜਲ ਖੁਆਰੀ ਬਹੁਤ ਆ, ਉਨਾ ਹੀ Diesel ਲੱਗ ਜਾਂਦਾ ਏ, ਦਿਹਾੜੀ ਫੁੱਟਦੀ ਏ।
ਯਾਰ ਉਹੀ ਕੁਛ ਲੱਗ ਜਾਂਦਾ ਵਿਹਲਾ ਖੱਜਲ ਕੁਆਰੀ। ਤੇ ਇੱਕ ਹੋਰ ਇੱਕ ਜਗ੍ਹਾ ਧਰੌੜੇ ਨਹੀਂ ਹੈਗੇ ਉਹਨਾਂ ਨੇ ਕਦੇ ਉਧਰਲੇ ਕਦੇ ਉਧਰਲੇ।
ਫਿਰ ਦੋ ਤਿੰਨ ਜਗ੍ਹਾ ਬਾਈ 20-30 ਕਿਲੋਮੀਟਰ ਘੁਮਾ ਦਿੰਦੇ ਇਹਦੇ ਗੱਲ ਤੇ। ਨੋਕਲੇ ਠੀਕ ਆ ਰੋਪੜ, ਚਾਹੇ 20 ਰੁਪਏ ਘੱਟ ਹੈ। ਉਹੀ ਜੇ 3000 ਦਾ Diesel ਲੱਗਦਾ ਰੋਪੜ ਨੂੰ ਲੱਗਦਾ ਵੀ 500 ਰੁਪਏ ਦਾ, ਉੱਥੇ ਹੀ ਗੇਮ ਘੁੰਮ ਜਾਂਦੀ ਆ।
ਲੱਗਦਾ
ਚਲੋ ਬਾਕੀ ਜਾਂਦਾ ਬਾਈ ਸ਼੍ਰੀ ਚਮਕੌਰ ਸਾਹਿਬ। ਯਾਰ ਗਿਆ ਵਾ ਤਾਂ ਮੈਂ ਯਾਰ ਉੱਪੜ ਗਿਆ ਦਾ ਸਮਾਨ ਭੁੱਲਿਆ ਸੀ ਮੈਂ ਕਿਹਾ।
ਲੈ ਕੇ ਲਿਆਉਣਾ ਤਾਂ ਸੌਦੇ ਪੌਦੇ।
ਹਾਂ, ਦੋ ਕੁ ਲਿਆਉਣੇ ਆ।
ਅੱਛਾ।
ਅਸੀਂ ਗਏ ਫਿਰ ਸਮਾਨ ਚ ਲੈਣ, ਮੈਂ ਮਹਿਕ ਲਿਆਏ ਉੱਥੇ ਮੋਟਾ ਬਰਗਰ ਖਾ ਕੇ ਆਏ ਪੂਰੀ, ਅੱਡਾ ਬਰਗਰ ਬੱਲੇ ਬੱਲੇ। ਸ਼ਾਇਦ ਤੈਂ ਵੀ ਖਾਧਾ ਹੋਣਾ ਇੱਕ।
ਬਰਗਰ ਦਾ ਫੜ ਲੈਂਦਾ ਯਾਰ, ਬਰਗਰ ਦਾ ਫੜ ਲੈਂਦਾ ਬੰਦਾ।
ਵੈਸੇ ਕਰਦਾ ਖਰਾਬ ਆ, ਖਾਣੇ ਨਹੀਂ ਚਾਹੀਦੇ, ਢਿੱਡ ਜੇ ਤਾਂ ਹੀ ਬਾਹਰ ਆਉਂਦੇ ਆ, ਪਰ ਰੂਹ ਜੀ ਕਰੀ ਜਾਂਦੀ, ਰਹਿ ਨਹੀਂ ਹੁੰਦਾ ਹੈਗਾ।
ਦੇਖ ਕੇ ਹੁਣ ਜਿਹੜਾ ਕਦੇ ਕਦੇ ਖਾਣਾ ਉਹਨੂੰ ਰੂਹ ਕਰਦੀ, ਜਿਹੜਾ ਖਾਈ ਜਾਣਾ ਫਿਰ ਉਹਨੂੰ ਰੂਹ ਨਹੀਂ ਕਰਦੀ।
ਦਾਤੀ ਨਹੀਂ ਚੱਲਦੀ, ਉਹ ਗੜਾਸਾ ਹੀ ਚੱਲਦਾ।
ਗੜਾਸੇ ਹੀ ਆ ਗੰਨਾ, ਫਿਰ ਗੜਾਸੇ ਨਾਲ ਵੱਢ ਹੁੰਦਾ।
ਇੱਕ ਦੇਖਿਆ ਮੈਂ ਪੂਰੀ, ਹੁਣ amana ਵੀ ਗੰਨਾ ਵੱਢਦਾ, amana ਕਹਿੰਦਾ ਹਫਤੇ ਦਾ ਵੱਢ ਲਿਆਈਦਾ, ਤੂੰ ਰੋਜ਼ ਦੀ ਰੋਜ਼।
ਤੇ ਉਹਦੇ ਪਰ ਡੰਗਰ ਘੱਟ ਆ।
ਅੱਛਾ, ਉਰੇ ਰੇੜਾ ਲੱਗ ਜਾਂਦਾ ਇੱਕ।
ਮੇਰੇ ਤਾਂ ਰੇੜਾ ਸਮਝ ਲੈ ਕੱਲ੍ਹ ਖਤਮ, ਅੱਜ ਖਤਮ ਆ ਇਹ। ਅੱਜ ਕੱਲ੍ਹ ਸਵੇਰੇ ਖਤਮ ਹੋ ਜਾਣਾ ਇਹ।
ਕੱਲ੍ਹ ਨੂੰ ਨਵਾਂ ਪਾਉਣਾ ਪੈਣਾ।
ਹਾਂ, ਇਹ ਸ਼ਾਮ ਨੂੰ ਵੱਢਣਾ ਪੈਣਾ ਅੱਜ। ਅੱਜ ਇਹ ਸਾਰੇ ਟੁੱਕ ਹੋ ਜਾਣਾ ਇਹ, ਜਿੰਨਾ ਵੀ ਰੇੜਾ ਲੱਦਣਾ ਇਹ ਅੱਧਾ ਕਿਆਰਾ ਬੜਾ ਅੱਧਾ ਕਿਆਰਾ ਟੁੱਕ ਹੋਣਾ ਹੈ।
ਚਲੋ ਬਾਈ ਠੀਕ ਹੈ। ਉਹ ਅਮਨੇ ਦਾ ਵੀ ਨਿਬੜ ਗਿਆ ਗੱਲ ਫਿਰ ਸਪਰੇ ਦਾ।
ਸਪਰੇ ਦਾ ਨਿਬੜ ਗਿਆ।
300 ਰੁਪਏ ਬਣ ਗਿਆ ਤਾਂ ਬੰਦੇ ਦਾ, 14 ਪੰਪ ਲਾਤੇ।
ਠੀਕ ਹੈ।
ਸਾਡੇ ਬਾਈ ਚੱਲਦਾ 30 ਰੁਪਏ ਪੰਪ, ਜਿਹੜੇ ਭਲਿਆਣ ਤੇ ਬੰਦੇ ਆਉਂਦੇ ਆ।
ਕੱਟ ਵਾਲਾ ਲਾਈ ਹੋਣੀ ਉਹਨੇ ਜਿਹੜੀ।
ਜਿਹੜੇ ਨੌਕਲ ਬੰਦੇ ਆ ਉਹ ਬਾਈ ਵੱਧ ਵੀ ਲਈ ਜਾਂਦੇ, 35 ਵੀ ਲਈ ਜਾਂਦੇ ਹਨਾ।
ਹੂੰ ਹੂੰ ਇਹਨਾਂ ਦਾ ਰੇਟ ਇੱਥੇ ਰੱਖਿਆ ਹੋਇਆ ਉਹਨਾਂ ਨੇ ਆਪਣਾ ਭਲਿਆਣੀਆਂ ਨੇ।
ਇਹ ਬੰਦਿਆਂ ਦਾ ਰੇਟ ਇੱਕੇ ਨਹੀਂ, ਉਹ 35 ਲੈਂਦੇ ਅੱਧੇ ਬੰਦੇ 35 ਲੈਂਦੇ ਨਾ, ਇਹਨਾਂ ਦਾ ਰੇਟ ਠੀਕ ਹੈ।
ਹਾਂ ਲੰਦੇ ਆ। ਦੂਆ ਜਹਾਜ਼ ਆ 250 ਰੁਪਈਆ ਜਹਾਜ਼ ਦਾ।
ਹਾਂ ਉਹ ਵੀ ਠੀਕ ਹੈ, ਪੂਰੀ ਠੀਕ ਹੈ ਜਿਹੜਾ ਜਹਾਜ਼ੇ ਕਰਾਏ।
ਉਹ ਠੀਕ ਆ ਯਾਰ।
ਬਾਕੀ ਪੂਰੀ ਨੇ ਬਾਈ ਕਣ ਹਾਂ
ਉਹਦਾ ਐ ਆ ਵੀ ਇਕੱਠੀ ਤੇ 4-5 ਕਿੱਲਿਆਂ ਦੀ ਇਕੱਠੀ ਦਵਾਈ ਪਾ ਦੇਣੀ, ਆਪਣਾ ਆਰਾਮ ਨਾਲ ਮੋਟਰ ਬਹਿ ਜਾਣਾ।
ਮੁੜ ਕੇ। ਇੱਕ ਪੂਰੀ ਨੇ ਬਾਈ ਡੈਮੋ ਹੋਰ ਕਰੀਏ, ਕਣਕ ਜੰਮੀ ਵੀ ਸਪਰੇਅ ਕਰਾਈ, ਉਹਦਾ ਵੀ ਫਰਕ ਪਤਾ ਲੱਗ ਜੂ।
ਉਹ ਵੀ ਦੇਖਣਾ ਵੀ ਕਿਆ ਕੁ ਕਰਦਾ।
ਲੇਟ ਹੋ ਗਿਆ ਕੰਮ ਪਰ ਕਰਾਤੀ, ਬੰਦੇ ਨਹੀਂ ਮਿਲੇ ਯਾਰ ਗਾਹ ਨੂੰ ਤਾਂ ਕੀੜੇ ਵਾਲੇ ਗਏ।
2 ਕਿੱਲੇ 2 ਕਿੱਲੇ ਲੈ।
ਪਰ ਕੀੜੇ ਵਾਲਾ ਵੀ ਪੂਰੀ ਜਿਹੜਾ ਸਪਰੇਅ ਕਰਦਾ, ਇਹ ਪੁੱਛਦਾ ਵੀ ਕਿਹੜੀ ਦੁਕਾਨ ਤੇ ਮਾਲਕ ਦੇ ਦਵਾਈ ਲਿਆਏ ਇਹ।
ਪਹਿਲਾਂ ਪੁੱਛਦਾ ਮੈਨੂੰ, ਉਧਰ ਪੁੱਛਿਆ ਇਹਨੇ, ਕਹਿੰਦਾ ਦਵਾਈ ਕਿੱਥੇ ਲਿਆਂਦੀ, ਮੈਂ ਇੱਥੇ ਤੇ ਲਿਆਂਦੀ।
ਹਾਂ ਫਿਰ ਮਾਲਕਾਂ ਨੇ ਛੱਡੇ ਪਏ ਵੀ ਉੱਥੇ ਜਾਣਾ ਹੈ।
ਹਾਂ
ਇਹ ਵੀ ਡਰ ਹੈ ਜਾਂ ਇਕੱਠੀ ਹੋਵੇ,
ਕਰਦੇ ਵੀ ਵਗੀਰਾ ਹੀ ਆ, ਦੂਈ ਨਹੀਂ ਕਰਦੇ।
ਜੇ 10 ਕਿੱਲੇ ਇਕੱਠੇ ਹੋਵੇ ਫਿਰ ਆ ਜਾਂਦਾ, ਥੋੜੇ ਨੂੰ ਨਹੀਂ ਆਉਂਦੇ, ਥੋੜੇ ਨੂੰ ਜੇ ਦਵਾਈ ਮਾਲਕ ਤੇ ਚੱਕੀ ਵੀ ਫਿਰ ਆਉਂਦੇ ਆ।
ਫੇਰ ਆਏ ਥੋੜੇ ਨੂੰ ਫੇਰ ਆਉਂਦੇ ਆ।
ਚਲੋ ਠੀਕ ਹੈ ਬਾਈ, ਬਾਕੀ ਚੱਲਦੇ ਹੋਰ ਪਾਸੇ ਨੂੰ। ਐ ਭਾਈ ਪੂਰੀ 10 ਦਿਨ ਬਾਅਦ ਚੱਕਿਆ ਅੱਜ।
ਤਕੜਾ ਆ ਮੋਟਰਸਾਈਕਲ ਇਹ ਦੂਏ ਨਾਲੋਂ ਤਕੜਾ ਤੋਰਾ ਵਾ।
ਹੈਂ ਤਕੜੇ ਆ, ਤੋਰਾ ਬਹੁਤ ਹੈ।
ਮੈਂ ਤੁਹਾਨੂੰ ਦੱਸਦਾ ਨੇ ਵੀ ਇਹ ਜਿਹੜੇ ਨਵੇਂ ਆ ਪਲਟੀਨੇ, ਅਗਲਾ ਕਹੀ ਤੇ ਜਾਂਦਾ ਪੁਰਾਣੇ ਵੀ ਉਹਨਾਂ ਦਾ ਤੇਲ ਦਾ ਖਰਚਾ ਘੱਟ ਆ, ਜੇ ਇਹਨਾਂ ਹੈ ਇੱਕੇ ਬਰਾਬਰ, ਪਰ ਇਹਨਾਂ ਦਾ ਤੋਰਾ ਬਹੁਤ।
ਤੋਰਾ ਬਹੁਤ ਹੈ ਬਾਈ, ਕੁਛ ਵੀ ਨਹੀਂ ਯਾਰ, 80,000 ਦਾ ਪਿਆ ਤਾਂ ਐਡਾ ਮਹਿੰਗਾ ਪ੍ਰੋਜੈਕਟ ਵੀ ਨਹੀਂ ਹੈਗਾ, ਨਾਲੇ ਕਾਲਾ ਰੰਗ ਆ, ਜੱਚਦਾ ਬਹੁਤ ਹੈ।
ਹਾਂ ਚੱਜਦਾ ਬਹੁਤ।
ਠੀਕ ਨਹੀਂ?
ਹੂੰ।
ਚਾਹ ਪੂਰੀ ਪਾ ਫਿਰ ਚੱਲੀਏ।